ਜੁੜਿਆ ਵਾ ਸਿੱਖ ਨਹੀਂ ਹੈਗਾ ਉਹ ਦੇਖੋ ਇੰਗਰੇਜ਼ਾਂ ਦਾ ਪ੍ਰਚਾਰ ਨਹੀਂ ਕਰਨਾ ਹੈ ਤੁਸੀਂ ਆ ਪੋਸਟਰ ਜਿਹੜੇ ਫੜੇ ਆ ਸਾਰਿਆਂ ਨੇ ਆ ਵੇਖੋ ਕ੍ਰਿਚਨ ਪਾਈ ਚੜਦੇ ਫੜੇ ਹੋ ਸਾਰੇ ਹੀ ਤੁਸੀਂ ਸਿੱਖੋ ਸਾਰੇ ਤੁਸੀਂ ਸਿੱਖੋ ਨਹੀਂ ਸਿੱਖ ਦੱਸੋ ਸਿੱਖ ਕਰ ਨੰਬਰ ਬਲੋਕ ਕਰਦੇ ਕਿ ਸਿੱਖ ਕੌਮ ਦੇ ਵਿੱਚ ਘਟ ਗਰਬਾਨੀਆਂ ਵਾ ਤੂੰ ਹੀ ਕੀ ਪ੍ਰਚਾਰ ਕਰੋਗੇ ਤੈਨੂੰ ਬਾਈਬਲ ਬਾਰੇ ਕਿੰਨਾ ਗਿਆਨ ਦੱਸ ਵੇਖੋ ਇੱਕ ਮਿੰਟ ਤੂੰ ਪ੍ਰਚਾਰ ਕਰਨ ਆਇਆ ਹੈ ਨਾ ਇੱਕ ਤੁਹਾਡੀ ਗੱਲ ਤੁਹਾਨੂੰ ਟੜ ਤੋਂ ਬਾਈਬਲ ਬਾਰੇ ਸਭ ਤੋਂ ਜ਼ਿਆਦਾ ਕਿੰਨੂ ਨੋਲਜ ਹੋ ਅੱਗੇ ਆਜੇ ਮੇਰੀ ਗੱਲ ਸੁਣੋ ਆਪਾਂ ਤਾਂ ਨਹੀਂ ਕੋਈ ਲੜਨ ਨਹੀਂ ਆਏ ਲੜਨ ਨਹੀਂ ਆਏ ਪਰਮੇਸ਼ਰ ਕੋਈ ਧਰਮ ਨੂੰ ਫੜਾ ਪ੍ਰਚਾਰ ਬੈਸਣਾ ਨਹੀਂ ਆ ਤੂੰ ਹੀ ਬਾਈਬਲ ਦਾ ਪ੍ਰਚਾਰ ਕਰਨਾ ਹੈ ਨਾ ਸਭ ਤੋਂ ਜ਼ਿਆਦਾ ਜਿਹਨੂੰ ਨੋਲਜ ਹੋ ਅੱਗੇ ਆਜੇ ਤੁਸੀਂ ਦੱਸੋ ਆਪਾਂ ਗੱਲ ਕਰਾਂਗੇ ਹਾਂ ਤਾਂ ਤੂੰ ਤੈਨੂੰ ਜ਼ਿਆਦਾ ਨੋਲਜ ਫਿਰ ਤੂੰ ਕਿਉਂ ਪ੍ਰਚਾਰ ਕਰਨ ਆਇਆ ਦੇ ਕੀ ਗੱਲ ਸਾਡੇ ਇੱਥੇ ਗੁਰਦੁਆਰਾ ਨਹੀਂ ਤੁਹਾਨੂੰ ਦੇਖ ਰਹੇ ਨਿਹੰਗ ਸਿੰਘ ਸਾਹਿਬ ਗੁਰਦੁਆ ਈ ਟਾੜ ਨਾਲ ਜੁੜ ਜੇ ਸਾਡਾ ਪਿੰਡ ਨਹੀਂ ਅਸੀਂ ਇਹ ਤਾਂ ਵੀ ਨਹੀਂ ਕਰੀ ਫਿਰ ਤੁਸੀਂ ਕਿਹਦਾ ਪ੍ਰਚਾਰ ਕਰਨ ਆ ਕਾਦੇ ਬਾਤ ਤੇ ਫੜੇ ਤੁਸੀਂ ਆ ਇੱਕ ਮਿੰਟ ਦਿਖਾਓ ਕਾਦੇ ਬਾਤ ਤੇ ਤੁਸੀਂ ਫੜੇ ਆ ਨਹੀਂ ਇੱਕ ਮੋਸੇ ਪੜ ਕੇ ਵੇਖ ਤੇ ਫਿਰ ਤੁਸੀਂ ਕਿਉਂ ਆਏ ਸਾਡੇ ਪਿੰਡ 'ਚ ਪ੍ਰਚਾਰ ਕਰਨ ਆ ਜੀ ਇਹ ਦੇਖੋ ਭਾਜੀ ਪਿਛੇ ਹੋ ਕੇ ਗੱਲ ਕਰੋ ਪਿਛੇ ਹੋ ਕੇ ਟੌਂਗ ਨਾਲ ਗੱਲ ਕਰੋ ਮੇਰੀ ਐਮਐਲਏ ਨਾਲ ਤੁਹਾਨੂੰ ਕੋਈ ਗਲਤ ਲੱਗਦਾ ਤੁਸੀਂ ਸਾਨੂੰ ਕਹਿ ਦਿਓ ਭਾਜੀ ਤੁਸੀਂ ਐਮਸੀ ਭਾਈ ਚੜ ਦਾ ਪ੍ਰਚਾਰ ਕਰਨਾ ਹੈ ਜੇ ਨਾ ਤੇਲਾ ਮਸੀਹ ਭਾਈ ਚਾਰੇ ਬਾਰੇ ਮੈਨੂੰ ਤੁਸੀਂ ਦੱਸੋ ਵੀ ਤੁਹਾਨੂੰ ਕਿੰਨੀ ਕਨੌਲਜ ਆ ਸਰ ਜੀ ਦੇਖੋ ਹਰ ਧਰਮ ਨੂੰ ਆਪਣੇ ਪਰ ਤੇ ਫਿਰ ਸਾਡੇ ਧਰਮ ਨੂੰ ਰਹਿਣ ਦੋ ਨਾ ਆਈ ਉੱਚ ਜੁੜੇ ਆ ਫਿਰ ਤੁਸੀਂ ਕਿੱਦਾਂ ਸਾਡੇ ਘਰਾਂ ਚ ਚਲ ਜਾਓਗੇ ਨਹੀਂ ਪਹਿਲਾਂ ਟੌਂਗ ਮੈਂ ਐਮਐਲਏ ਟੌਂਗ ਨਾਲ ਗੱਲ ਕਰਾਓ ਮੇਰੀ ਸਾਨੂੰ ਉਹਦੇ ਕੋਲ ਨਾਲੇ ਕੀ ਅਥਾਰਟੀ ਉਹਨੇ ਤੁਹਾਨੂੰ ਇਹ ਭੇਜਤਾ ਇਹਦਾ ਮਤਲਬ ਸਿੱਕ ਤਰਮ ਨੂੰ ਖਤਮ ਕਰਦੀ ਹੈ ਐਮਐਲਏ ਦੇ ਕਹਣ ਤੇ ਤੂੰ ਹੀ ਟੌਂਗ ਦਾ ਨਾਮ ਵਰਤ ਰਹਿ ਜੇ ਐਮਐਲਏ ਦਾ ਹਾਂਜੀ ਸਾਡਾ ਖਤਮ ਕਰ ਲੈਣਾ ਤੇ ਕੀ ਸ਼ਾਤ ਤੁਹਾਡਾ ਹੋਰ ਕੀ ਟਾਰਗੇਟ ਹੈ ਟੱਡ ਤੁਸੀਂ ਐਮਐਲਏ ਕਰਾ ਮੇਰੀ ਗੱਲ ਐਮਐਲਏ ਨਾਲ ਤੇ ਡਾਰਗਰਮ ਦੇ ਲਈ ਆ ਗੱਲ ਕਰੇ ਕਿ ਕੌਣ ਵਾ ਸੁਖ ਪ੍ਰਧਾਨ ਪਹਿਲਾਂ ਐਮਐਲਏ ਨਾਲ ਗੱਲ ਕਰ ਮੈਂ ਨਹੀਂ ਮੈਂ ਫੋਨ ਚੁੱਕ ਕੇ ਝੋਨੇ 'ਚ ਮਾਰਨਾ ਸੁਖ ਪ੍ਰਧਾਨ ਆ ਗਿਆ ਇੱਥੇ ਐਮਐਲਏ ਨਾਲ ਗੱਲ ਕਰ ਸੁਖ ਪ੍ਰਧਾਨ ਹਾਂਜੀ ਉਹ ਕਹਣੀ ਉਹ ਪ੍ਰਚਾਰ ਕਰਨ ਤੋਂ ਕਹਿਣ ਦੇ ਕਿ ਸਾਡੇ ਬੰਦੇ ਜਿੰਨੂੰ ਜ਼ਿਆਦਾ ਆਉਂਦਾ ਮੇਰੇ ਅੱਗੇ ਸਾਹਮਣੇ ਆਵੇ ਨਾ ਕਰੋ ਪ੍ਰਚਾਰ ਮੈਂ ਰੋਕਦਾ ਨਹੀਂ ਜਿੰਨੂੰ ਜਾਰੀ ਨੋਲ ਧੱਕੇ ਆ ਜੇ ਸਾਡੇ ਬੰਦੇ ਨਹੀਂ ਆਉਂਦੇ ਜਿੰਨੂੰ ਜਾਰੀ ਨੋਲ ਧੱਕੇ ਆ ਜੇ ਸਾਡੇ ਚਾਰ ਗੁਰਦੁਆਰੇ ਨਿਸ਼ਾਨ ਸਾਹਿਬ ਝੂੜ ਰਹੇ ਤੁਸੀਂ ਕੌਣ ਹੁੰਦੇ ਜੇ ਹਾਂਜੀ ਐਮਐਲਏ ਨਾਲ ਕਰਾ ਗੱਲ ਮੇਰੀ ਕਿਹੜਾ ਐਮਐਲਏ ਆ ਜਿਹੜਾ ਕਹਿੰਦਾ ਵੀ ਸਾਰੇ ਇਸਾਈ ਬਣ ਜਾਓ ਅੱ ਕਰਵਾ ਗੱਲ ਨਾਲ ਉਹਨੂੰ ਅਥਾਰਟੀ ਕਿੰਨੇ ਦਿੱਤੀ ਆਏ ਵੇਖੋ ਇੰਡੀਅਨ ਕਨਸਟੀਟਿਊਸ਼ਨ ਅਧਿਕਾਰ ਦਿੰਦਾ ਨੇ ਨਾ ਜਾਦਾ ਬੋਲਣਾ ਅਧਿਕਾਰ ਦਿੰਦਾ ਆਪਣਾ ਧਰਮ ਸਾਡੇ ਬੰਦੇ ਜਿਹੜੇ ਮਰਜ਼ੀ ਦੇ ਚ ਜਾ ਸਕਦੇ ਤੂੰ ਕੋਣ ਉਹ ਨਾਲੇ ਆਉਣ ਵਾਲਾ ਆਪਾਂ ਕਿਹਨੂੰ ਕਿਹਾ ਨਹੀਂ ਫਿਰ ਤੂੰ ਸਾਡੇ ਪਿੰਡ ਕਿਹਦੀ ਪਰਮਿਸ਼ਨ ਤੇ ਆ ਗਿਆ ਤੁਹਾਨੂੰ ਮੈਂ ਕਹਿਣਾ ਜੇ ਤੁਹਾਨੂੰ ਬੁਰਾ ਲੱਗਦਾ ਤਾਂ ਹੀ ਚੱਲ ਜਾਂਦੇ ਨਹੀਂ ਕੋਈ ਨਹੀਂ ਦੌੜ ਜਾਓ ਫਿਰ ਦੌੜ ਜਾਓ ਬਹਿ ਬਹਿ ਕੇ ਦੌੜ ਜਾਓ ਬਹਿ ਬਹਿ ਕੇ ਫਿਰ ਤੇ ਨਾ ਹੋਵੇ ਕਿ ਤੁਹਾਨੂੰ ਇਹ ਕਟਾਪਾ ਚੜ ਜੇ ਤੁਸੀਂ ਤੇ ਆਪ ਤੇ ਤੁਸੀਂ ਤੇ ਉਹਦੇ ਨਹੀਂ ਬਣੇ ਜਿੰਨੇ ਤੁਹਾਡੇ ਵਾਸਤੇ ਛੋਟੇ ਛੋਟੇ ਬੱਚੇ ਸ਼ਹੀਦ ਕਰਤੇ ਤੁਹਾਡੇ ਇੱਕ ਮਿੰਟ ਰੁਕੋ ਤੁਹਾਡੇ ਵਰਗੀਆਂ ਬੀਬੀਆਂ ਦੇ ਨਾ ਛੋਟੇ ਛੋਟੇ ਬੱਚੇ ਜੁੜੇ ਉਹ ਤੇ ਕਿਤੇ ਘਰ ਜਾਂਦੇ ਨਹੀਂ ਜੀਦਾ ਜੀ ਕਰਦਾ ਜਾਵੇ ਹਾਂਜੀ ਤੂੰ ਹੀ ਠੱਕੇ ਨਾ ਕਿਵੇਂ ਜੋੜੋਗੇ ਕਿਸ ਨੂੰ ਉਹ ਤੁਹਾਡਾ ਤੇ ਕੋਈ ਦੀਨ ਮਰ ਨਹੀਂ ਹੈਗਾ ਤੁਹਾਡਾ ਚੱਲ ਆਜੋ ਆਜੋ ਤੂੰ ਹੀ ਤੇ ਆਪਣੇ ਉਹਦੇ ਲਈ ਬਣੇ ਜਿੰਨੇ ਤੁਹਾਡੇ ਆ ਤੇ ਛੋਟੇ ਛੋਟੇ ਬੱਚੇ ਵਾਰ ਤੇ ਆ ਜੋ ਤੁਹਾਡੇ ਕਰਮਾਂ ਚ ਨਾ ਭਾਂਜੀ ਤੁਹਾਨੂੰ ਉਹੀ ਮਿਲਣਾ ਭਾਵੇਂ ਤੁਸੀਂ ਕਿਤੇ ਜਾਓ ਭਾਵੇਂ ਨਾ ਜਾਓ ਤੁਸੀਂ ਇਕੱਠੇ ਹੋ ਕੇ ਆਗੇ ਜੇ ਇੱਥੇ ਬੈਸ ਨਹੀਂ ਗੱਲ ਨਹੀਂ ਕਰਦੇ ਭਾਈ ਤੁਸੀਂ ਬੈਸਣ ਜੋਗੇ ਹੈਗੇ ਵੀ ਨਹੀਂ ਜੇ ਤੁਹਾਨੂੰ ਜੇ ਮੈਂ ਕਿਹਾ ਜਿਹਨੂੰ ਬਾਈਬਲ ਬਾਰੇ ਜ਼ਿਆਦਾ ਗਿਆਨ ਹੈ ਇੱਧਰ ਆਓ ਮੈਂ ਕਰਦਾ ਗੱਲ ਚਲੋ ਚਲੋ ਅਸੀਂ ਚੱਲੇ ਭਾਈ ਬਸ ਇਹ ਚ ਲੜਨ ਵਾਲੀ ਗੱਲ ਨਹੀਂ ਅਸੀਂ ਕੀਤੀ ਹਾਂ ਜੀ ਗੱਲ ਕੋਈ ਲੜਨ ਵਾਲੀ ਗੱਲ ਕਰਨੀ ਤਾਂ ਜੋਣੇ ਚੱਲੇ ਆ ਗੱਲ ਕਰ ਦੋ ਦੌੜ ਜਾਓ ਦੌੜ ਜਾਓ ਫੇਰ ਚੱਲੇ ਆ ਅ ਜਿੰਨੇ ਵੀ ਵੀਰ ਮੇਰੇ ਫੇਸਬੁੱਕ ਤੇ ਜੁੜੇ ਆ ਆ ਵੇਖੋ ਇਹ ਸਾਰੇ ਐਮ ਐਲ ਏ ਦਲਬੀਰ ਸਿੰਘ ਟੋਂਗ ਦਾ ਨਾਮ ਗਲਤ ਵਰਤ ਰਹੇ ਆ ਕਿ ਉਹ ਕਹਿ ਰਿਹਾ ਸਾਨੂੰ ਕਿ ਇਸਾਈ ਭਾਈਚਾਰੇ ਦਾ ਅਸੀਂ ਪ੍ਰਚਾਰ ਕਰਨਾ ਆ ਵੇਖੋ ਆ ਚਿੱਟੇ ਲੀੜੇ ਪਾ ਕੇ ਆ ਗਏ ਆ ਤੇ ਇਹਨਾਂ ਨੂੰ ਦੁਕੀ ਦਾ ਪਤਾ ਨਹੀਂ ਹੈ ਜੇ ਕਿ ਬਾਈਬਲ ਕੀ ਆ ਜੇ ਮੈਂ ਲਲਕਾਰ ਰਿਹਾ ਕਿ ਮੇਰੇ ਨਾਲ ਸਾਹਮਣੇ ਆ ਕੇ ਡਿਬੇਟ ਕਰੋ ਬਾਈਬਲ ਤੇ ਤੇ ਕਿਸ ਨੂੰ ਗੱਲ ਨਹੀਂ ਆ ਰਹੀ ਆ ਵੇਖੋ ਆ ਬੀਬੀਆਂ ਜਿਹੜੀਆਂ ਤੁਹਾਡੇ ਵਰਗੀਆਂ ਬੀਬੀਆਂ ਭੁੱਖੀਆਂ ਰਹਿ ਕੇ ਸਿੱਖ ਧਰਮ ਦੇ ਨਾਲ ਜੁੜੀਆਂ ਰਹੀਆਂ ਔਰ ਤਾ ਵਾਲ ਖਿਲਾੜ ਕੇ ਤੂੰ ਹੂ ਹੂ ਕਰਦੀਆਂ ਉਥੇ ਡੱਚਦੀਆਂ